ਪੰਜਾਬ ਤੋਂ ਇੱਕ ਨੌਜਵਾਨ ਆਉਂਦਾ ਹੈ ਰੋਜ਼ਗਾਰ ਦੀ ਭਾਲ ਵਾਸਤੇ, ਪਰ ਲੇਕਿਨ ਕੁਛ ਉਹਦੇ ਨਾਲ ਇਹੋ ਜਿਹਾ ਹੋ ਜਾਂਦਾ ਹੈ ਕਿ ਖੁਦ ਹੀ ਗੁੰਮ ਹੋ ਜਾਂਦਾ ਹੈ। ਤੇ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਇੰਨਾ ਫੈਲਾਓ, WhatsApp 'ਤੇ ਸ਼ੇਅਰ ਕਰੋ, ਹਰ ਪਾਸੇ, ਹਰ ਸੋਸ਼ਲ ਮੀਡੀਆ 'ਤੇ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਸ ਵੀਰ ਦੀ ਭਾਲ ਹੋ ਸਕੇ। ਤੇ ਉਹਦੀ ਮਾਂ ਉਸ ਨੂੰ ਲੱਭ ਰਹੀ ਹੈ। ਤੇ ਆਓ ਅੱਗੇ ਤੁਹਾਨੂੰ ਅਸੀਂ ਉਸ ਮਾਂ ਦੀ ਆਡੀਓ ਸੁਣਾਉਂਦੇ ਹਾਂ ਜੋ ਆਪਣੇ ਗੁਆਚੇ ਹੋਏ ਬੱਚੇ ਨੂੰ ਲੱਭ ਰਹੀ ਹੈ ਤੇ ਰੋ ਰਹੀ ਹੈ।
ਕਿਰਨ, ਇਹ ਵੀਡੀਓ ਇੱਕ ਪਾਈ ਏ ਤੈਨੂੰ, ਇਹ ਸਾਡਾ ਆਪਣਾ ਮੁੰਡਾ ਏ। ਇਹ ਵੇਖੇ ਤੇ spain 'ਚ ਤੇਰੇ ਨਾਲ ਦੇ ਕੋਈ ਜਿੰਨੇ ਵੀ ਜਾਣ ਪਛਾਣ ਵਾਲੇ ਹੋਏ, ਸਾਰਿਆਂ ਨੂੰ ਵੀਡੀਓ ਭੇਜੀ ਕਿ ਤੂੰ ਵੀ ਲੱਭ ਜੇ ਸੀ। ਇਹ ਸਾਡਾ ਮੁੰਡਾ ਤੇ ਇਹ ਗਿਆ ਸੀ ਇਟਲੀ। ਇਟਲੀ ਜਾ ਕੇ ਉੱਥੇ ਪੁਰਤਗਾਲ ਕਾਗਜ਼ ਬਣਾਉਣ ਗਿਆ ਸੀ। ਕੁਝ ਦਿਮਾਗ ਖਰਾਬ ਹੋ ਗਏ ਤੇ ਦਿਮਾਗੀ ਹਾਲਤ ਠੀਕ ਨਹੀਂ ਸੀ ਹੈਗੀ। ਇਹ ਉੱਥੋਂ ਫਿਰ ਆਪਣੀ ਮਾਸੀ ਦੇ ਮੁੰਡੇ ਕੋਲ ਜਰਮਨ ਗਿਆ ਸੀ ਤੇ ਉੱਥੇ ਜਾ ਕੇ ਗੁੰਮ ਹੋ ਗਿਆ। ਇਹ ਹੁਣ ਪਤਾ ਨਹੀਂ ਕਿਹੜੇ ਪਾਸੇ ਨਿਕਲ ਗਿਆ, ਮਹੀਨਾ ਹੋ ਗਿਆ, ਲੱਭ ਹੀ ਨਹੀਂ ਰਿਹਾ ਹੈਗਾ। ਮੇਰਾ ਵੀਰ ਕਰੀਏ, ਜਿੱਥੇ ਤੱਕ ਤੇਰੀ ਜਾਣ ਪਛਾਣ ਹੈ, ਸਾਰਿਆਂ ਨੇ ਵੀਡੀਓ ਜ਼ਰੂਰ ਭੇਜੀ, ਕੋਈ ਵੀ ਵੇਖ ਲੇ ਇਹਨੂੰ। ਤੇ ਇਹ ਨੰਬਰ ਵੀ ਉੱਤੇ ਦਿੱਤਾ ਇਹਦਾ ਭਰਾ ਹੁੰਦਾ ਉੱਥੇ ਫਰਾਂਸ, ਉਹ ਆਣ ਕੇ ਲੈ ਜਾਏਗਾ ਇਹਨੂੰ।